ਸੁਆਮੀ। ਮਾਨਸ ਕੀ ਗਤ ਏਹੀ, ਕੋਟ ਅਪਰਾਧ ਹਮਾਰੇ ਖੰਡੋ। ਅਨਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ। ਤੁਮ ਆਪਨ ਵਿਰਦ ਰਖਾਵੋ। ਗੁਰ ਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ। ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਹੇ। ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਹੇ। ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦਇਆ ਸਿੰਧ ਕਿਰਪਾ ਨਿਧ ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਬੱਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜੋ ਪਿਛਲੇ ਤਿੰਨ ਦਿਨ ਤੋਂ ਲਗਾਤਾਰ ਇਸ ਪਾਵਨ ਪਵਿੱਤਰ ਸਥਾਨ ਤੇ ਚੱਲ ਰਹੇ ਗੁਰਮਤਿ ਸਮਾਗਮਾਂ ਦੇ ਅੰਦਰ ਹਰ ਰੋਜ਼ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰ ਰਹੇ ਹੋ। ਅੱਜ ਦੇ ਇਹਨਾਂ ਵਿਸ਼ੇਸ਼ ਰਾਤਰੀ ਦੇ ਦੀਵਾਨਾਂ ਦੇ ਅੰਦਰ ਬਹੁਤ ਹੀ ਪਿਆਰ ਦੇ ਨਾਲ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਪਿਆਰੇ ਕੀਰਤਨੀਏ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ ਕੁਹਾੜਕਾ ਤਿਨਾਂ ਦੇ ਸਮੁੱਚੇ ਜਥੇ ਪਾਸੋਂ ਆਪ ਜੀਆਂ ਨੇ ਇਲਾਹੀ ਬਾਣੀ ਦੇ ਰਸ ਭਿੰਨੇ ਸ਼ਬਦ ਕੀਰਤਨ ਸਰਵਣ ਕੀਤੇ ਹਨ। ਅੱਜ ਦਾ ਜੋ ਵਿਸ਼ਾ ਹੈ, ਪ੍ਰਬੰਧਕਾਂ ਵੱਲੋਂ ਮੈਨੂੰ ਹੁਕਮ ਹੋਇਆ ਹੈ, ਭਾਈ ਸਾਹਿਬ ਭਾਈ ਮਰਦਾਨਾ ਸਾਹਿਬ ਜੀਆਂ ਦਾ ਜੀਵਨ ਔਰ ਭਾਈ ਗਨੀ ਖਾਂ ਭਾਈ ਨਬੀ ਖਾਂ ਜੀਆਂ ਦੀ ਜੀਵਨ ਸਾਖੀ ਗੁਰੂ ਚਰਨਾਂ ਵਿੱਚ ਕੀਤੀ ਹੋਈ ਸੇਵਾ ਨੂੰ ਸਮਰਪਿਤ ਹੈ। ਕਥਾ ਵਿਚਾਰ ਆਰੰਭ ਕਰਨ ਤੋਂ ਪ੍ਰਥਮ ਇੱਕ ਵਾਰ ਸਾਰੀ ਸੰਗਤ ਆਸੀਸ ਬਖਸ਼ੋ, ਹਾਜ਼ਰੀ ਲਵਾਓ ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗਤ ਵਿੱਚ ਜੁੜਨ ਦਾ ਸਤਿਗੁਰੂ ਜੀਆਂ ਵੱਲੋਂ ਵਾਰ-ਵਾਰ ਹੁਕਮ ਹੈ। ਸਤ ਸੰਗਤ ਵਿੱਚ ਕਿਉਂ ਜੁੜਨਾ ਹੈ? ਦੁਨੀਆ ਵਿੱਚ ਸਾਧ ਸੰਗਤ ਸਭ ਤੋਂ ਵੱਡਾ ਤੀਰਥ ਹੀ ਸਤਿਗੁਰੂ ਜੀ ਨੇ ਸਾਧ ਸੰਗਤ ਦੱਸਿਆ। ਜਿੱਥੇ ਸਰੀਰ ਕਰਕੇ ਪਹੁੰਚਣ ਵਾਲਾ ਜਦੋਂ ਸ਼ਬਦ ਰੂਪੀ ਜਲ ਵਿੱਚ ਇਸ਼ਨਾਨ ਕਰ ਲੈਂਦਾ ਮਨ ਕਰਕੇ, ਉਦੋਂ ਸੰਗਤ ਵਿੱਚ ਪਹੁੰਚਣ ਨਾਲ ਜਨਮਾਂ ਜਨਮਾਂ ਦੇ ਪਾਪ ਮਿਟ ਜਾਂਦੇ ਨੇ। ਇੱਥੋਂ ਤੱਕ ਹਜ਼ੂਰ ਨੇ ਕਿਹਾ, ਕੋਟ ਅਪਰਾਧ ਸਾਧ ਸੰਗ ਮਿਟੈ, ਸੰਤ ਕਿਰਪਾ ਤੇ ਜਮ ਤੇ ਛੁਟੈ। ਗੁਰੂ ਦੀ ਕਿਰਪਾ ਹੋ ਜਾਏ ਔਰ ਸਾਧ ਸੰਗਤ ਪ੍ਰਾਪਤ ਹੋਵੇ, ਮਨ ਕਰਕੇ ਉਸ ਰਸ ਨੂੰ ਮਾਣ ਸਕੀਏ ਤਾਂ ਕਰੋੜਾਂ ਅਪਰਾਧ ਮਨ ਦੇ ਖਤਮ ਹੋ ਜਾਂਦੇ। ਕਿਉਂਕਿ ਦੋ ਤਰ੍ਹਾਂ ਦਾ ਮੇਲ ਹੈ, ਇੱਕ ਸਰੀਰ ਕਰਕੇ ਸੰਗਤ ਹੈ, ਧਿਆਨ ਨਾਲ ਸੁਣਿਓ, ਇੱਕ ਮਨ ਕਰਕੇ ਹੈ।
ਸਰੀਰ ਕਰਕੇ ਵੀ ਸੰਗ ਦਾ ਹੋਣਾ ਬਹੁਤ ਜ਼ਰੂਰੀ ਹੈ ਔਰ ਮਨ ਕਰਕੇ ਸਾਧ ਸੰਗਤ ਹੋਣੀ ਅਤਿਅੰਤ ਜ਼ਰੂਰੀ ਹੈ। ਬਾਹਰੀ ਤੌਰ ਤੇ ਤੁਸੀਂ ਮਹਿਸੂਸ ਕਰੋਗੇ, ਜੇ ਇਕੱਲੇ ਬੰਦੇ ਨੂੰ ਤੁਰਨਾ ਪਵੇ ਨਾ, ਉਹ ਥੱਕ ਜਾਂਦਾ ਹੈ। ਕਿਸੇ ਇਕੱਲੇ ਬੰਦੇ ਨੂੰ ਕਹੋ ਵੀ ਇੱਕ ਕਿਲੋਮੀਟਰ ਤੁਰ ਕੇ ਜਾਣਾ ਤੇ ਇੱਕ ਕਿਲੋਮੀਟਰ ਆਉਣਾ, ਦੋ ਕਿਲੋਮੀਟਰ ਚੱਲ ਕੇ ਉਹ ਥੱਕ ਜਾਏਗਾ। ਔਰ ਤੁਸੀਂ ਮਹਿਸੂਸ ਕਰੋਗੇ ਉਹੀ ਇੱਕ ਦੋ ਕਿਲੋਮੀਟਰ ਦੀ ਬਾਟ ਜੇ ਦੋ ਚਾਰ ਬੰਦੇ ਇਕੱਠੇ ਤੁਰਦੇ ਹੋਣ, ਉਹਨਾਂ ਨੂੰ ਥਕਾਵਟ ਨਹੀਂ ਹੁੰਦੀ। ਉਹਨੂੰ ਇੱਕ ਕਿਲੋਮੀਟਰ ਦੀ ਬਜਾਏ ਦੋ ਕਿਲੋਮੀਟਰ ਤੋਰ ਲਓ, ਉਹ ਥੱਕੇਗਾ ਨਹੀਂ। ਕਿਉਂ? ਉਹਦੇ ਨਾਲ ਕੋਈ ਸੰਗੀ ਤੁਰ ਰਿਹਾ। ਇਕੱਠ ਵਿੱਚ ਤੁਰਨ ਨਾਲ ਥਕਾਵਟ ਨਹੀਂ ਹੁੰਦੀ। ਗੱਲਾਂ ਕਰਦਿਆਂ ਤੁਸੀਂ ਤੁਰੀ ਜਾਓ, ਤੁਹਾਨੂੰ ਥਕਾਵਟ ਨਹੀਂ ਹੋਏਗੀ। ਇਕੱਲਾ ਬੰਦਾ ਤੁਰਦਾ ਥੱਕ ਜਾਂਦਾ। ਇਸ ਤਰ੍ਹਾਂ ਸਰੀਰ ਨੂੰ ਵੀ ਸੰਗਤ ਦੀ ਲੋੜ ਹੋਵੇ ਔਰ ਜਦੋਂ ਸੰਗਤ ਪ੍ਰਾਪਤ ਹੁੰਦੀ ਹੈ, ਸਰੀਰ ਥਕਾਵਟ ਵਿੱਚ ਨਹੀਂ ਆਉਂਦਾ। ਹੁਣ ਮਨ ਦੀ ਸੰਗਤ ਹੈ, ਉਹ ਵੀ ਸਾਧ ਸੰਗਤ। ਜੇ ਤੁਸੀਂ ਸ਼ਬਦ ਨਾਲ ਸੰਗਤ ਕਰੋ, ਬੋਲ ਕੇ ਬਾਣੀ ਦਾ ਪਾਠ ਕਰੋ ਜਾਂ ਸੰਗਤੀ ਰੂਪ ਵਿੱਚ ਪਾਠ ਕਰੀਏ, ਇੱਕ ਨੰਬਰ ਤੇ ਮਨ ਨੂੰ ਥਕਾਵਟ ਨਹੀਂ ਹੁੰਦੀ, ਨਾ ਉਹਨੂੰ ਕੋਈ ਉਬਾਸੀ, ਨਾ ਨੀਂਦ, ਨਾ ਨੇਸ਼ਤੀ, ਨਾ ਆਲਸ। ਕੱਲਾ ਬਹਿ ਕੇ ਪਾਠ ਕਰੇਗਾ, ਉਹਨੂੰ ਛੇਤੀ ਨੀਂਦ ਆਏਗੀ। ਮੂੰਹ ਵਿੱਚ ਬੈਠਿਆਂ ਚੁੱਪਚਾਪ ਪਾਠ ਕਰੋਗੇ ਨਾ, ਤਾਂ ਛੇਤੀ ਨੀਂਦ ਆਏਗੀ। ਇਸ ਲਈ ਬਹੁਤ ਵਾਰ ਸਾਡੀ ਸ਼ਿਕਾਇਤ ਰਹਿੰਦੀ ਹੈ ਕਿ ਜੀ ਨਿਤਨੇਮ ਕਰਨ ਬੈਠੀ ਤਾਂ ਨੀਂਦ ਆ ਜਾਂਦੀ ਹੈ, ਜਪਜੀ ਸਾਹਿਬ ਪੜ੍ਹਦਿਆਂ ਨੀਂਦ ਆਉਂਦੀ ਹੈ। ਉਹਦਾ ਰੀਜ਼ਨ ਇਹ ਹੈ ਕਿ ਮਨ ਅਲੱਗ ਹੋ ਗਿਆ, ਸ਼ਬਦ ਬਾਣੀ ਅਲੱਗ ਹੋ ਗਈ ਹੈ। ਜਿੱਦਣ ਮਨ ਦਾ ਸੰਗ ਸ਼ਬਦ ਨਾਲ ਹੋਣ ਲੱਗ ਜਾਏ, ਉਦਣ ਬਾਣੀ ਪੜ੍ਹਦਿਆਂ ਨੀਂਦ ਨਹੀਂ ਆਏਗੀ। ਜਦੋਂ ਬੋਲ ਕੇ ਪਾਠ ਕਰੀਏ ਜਾਂ ਸੰਗਤੀ ਰੂਪ ਵਿੱਚ ਕਰੀਏ, ਤੁਹਾਨੂੰ ਨੀਂਦ ਨਹੀਂ ਆਏਗੀ, ਆਲਸ ਨਹੀਂ ਹੋਏਗਾ, ਮਨ ਨੂੰ ਥਕਾਵਟ ਨਹੀਂ ਹੋਏਗੀ। ਬਾਹਰੀ ਤੌਰ ਤੇ ਤਨ ਨਾਲ ਕੋਈ ਸੰਗੀ ਤੁਰ ਰਿਹਾ ਤਾਂ ਤੁਰਦਿਆਂ ਥਕਾਵਟ ਨਹੀਂ ਹੈ। ਮਨ ਕਰਕੇ ਸ਼ਬਦ ਨਾਲ ਜੁੜ ਕੇ ਕੋਈ ਸੰਗਤੀ ਰੂਪ ਵਿੱਚ ਪਾਠ ਕਰ ਰਿਹਾ ਹੈ, ਮਨ ਆਲਸੀ ਨਹੀਂ ਹੋਏਗਾ, ਥਕਾਵਟ ਨਹੀਂ ਹੋਏਗੀ। ਇਸ ਤੋਂ ਅਗਲੀ ਗੱਲ ਸੁਣਿਓ, ਇਕੱਲੇ ਬੰਦੇ ਦਾ ਤੁਰਿਆਂ ਜਾਂਦਿਆਂ ਭਟਕਣ ਦੀ ਸੰਭਾਵਨਾ ਹੈ, ਉਹ ਰਸਤਾ ਭਟਕ ਸਕਦਾ ਹੈ। ਇਕੱਲਾ ਜਾ ਰਿਹਾ ਹੈ, ਉਹਦੇ ਗਲਤ ਰਸਤੇ ਤੁਰਨ ਦਾ ਵੀ ਸਾਧ ਸੰਗਤ ਖਤਰਾ ਰਹਿੰਦਾ, ਕਿਉਂਕਿ ਜਦੋਂ ਵੀ ਕਿਤੇ ਪਾਪ ਹੁੰਦਾ, ਬੰਦਾ ਇਕੱਲਾਪਨ ਚਾਹੁੰਦਾ, ਬਹੁਤਿਆਂ ਦੇ ਇਕੱਠ ਵਿੱਚ ਹੋਵੇ ਤਾਂ ਪਾਪ ਨਹੀਂ ਹੁੰਦਾ।
ਕੋਈ ਬਹੁਤੇ ਬੰਦਿਆਂ ਵਿੱਚ ਤੁਰਿਆ ਜਾ ਰਿਹਾ ਹੈ, ਗਲਤੀ ਨਹੀਂ ਕਰੇਗਾ। ਇਕੱਲਾ ਜਾ ਰਿਹਾ ਹੈ, ਗਲਤੀ ਕਰ ਸਕਦਾ ਹੈ। ਏਦਾਂ ਹੀ ਪਾਤਸ਼ਾਹ ਨੇ ਕਿਹਾ ਮਨ ਵੀ ਇੱਕ ਇਕੱਲਾ ਪੰਛੀ ਹੈ, ਜੇ ਇਹ ਗੁਰੂ ਦੇ ਸ਼ਬਦ ਔਰ ਸੰਗਤ ਤੋਂ ਬਗੈਰ, ਬਾਣੀ ਤੋਂ ਬਗੈਰ ਤੁਰੇਗਾ, ਇਹ ਮਨ ਭਟਕ ਸਕਦਾ ਹੈ। ਇਹ ਮਨ ਉਸ ਪੰਛੀ ਦੀ ਨਿਆਈ ਹੈ ਜਿਹੜਾ ਥੱਕ ਕੇ ਹਰ ਦਰਖਤ ਤੇ ਬਹਿ ਜਾਂਦਾ ਹੈ ਔਰ ਜਿਹੋ ਜਿਹਾ ਫਲ ਲੱਗਿਆ ਹੋਵੇ ਉਹਨੂੰ ਫਿਰ ਚੁੰਝ ਮਾਰਦਾ ਹੈ। ਜਿਵੇਂ ਪੰਛੀ ਨੂੰ ਜਿਹੜੇ ਦਰਖਤ ਤੇ ਬਿਠਾਓ ਉਹ ਚੁੰਝ ਮਾਰਦਾ ਉੱਥੇ, ਏਦਾਂ ਮਨ ਵੀ ਪੰਖੀ ਦੀ ਤਰ੍ਹਾਂ ਇਕੱਲਾ ਹੋਏਗਾ, ਇਹਦੇ ਭਟਕਣ ਦੀ ਸੰਭਾਵਨਾ ਹੈ। ਇਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ ਨੇ ਕਬੀਰ ਮਨ ਪੰਖੀ ਭਇਓ। ਜਿਨ੍ਹਾਂ ਨੂੰ ਬਾਣੀ ਯਾਦ ਹੈ ਉਹ ਨਾਲ ਪੜ੍ਹਿਓ। ਕਬੀਰ ਮਨ ਪੰਖੀ ਭਇਓ, ਉਡ ਉਡ ਦੈ ਦਿਸ ਜਾਏ, ਜੋ ਜੈਸੀ ਸੰਗਤ ਮਿਲੇ ਸੋ ਤੈਸੋ ਫਲ ਖਾਏ। ਜਿੱਦਾਂ ਦੀ ਸੰਗਤ ਮਨ ਰੂਪੀ ਪੰਛੀ ਨੂੰ ਮਿਲਦੀ ਹੈ, ਇਹ ਉੱਦਾਂ ਦੀ ਮੰਨਣ ਲੱਗ ਪੈਂਦਾ ਹੈ। ਇਸ ਲਈ ਕੱਲਿਆਂ ਤੁਰਦਿਆਂ ਮਨ ਦੇ ਭਟਕਣ ਦੀ ਸੰਭਾਵਨਾ ਹੈ। ਤਾਂ ਹਜ਼ੂਰ ਨੇ ਕਿਹਾ ਭਾਈ ਮਨ ਕਰਕੇ ਸ਼ਬਦ ਨਾਲ, ਬਾਣੀ ਨਾਲ, ਸੰਗਤ ਨਾਲ ਜੁੜ, ਤੂੰ ਪਾਪ ਵੱਲ ਦੇ ਪਾਸੇ ਨਹੀਂ ਤੁਰੇਗਾ। ਪਾਪ ਉਦੋਂ ਜਨਮ ਲੈਂਦਾ ਜਦੋਂ ਪਰਦਾ ਪੈ ਜਾਏ। ਕਿਹੜਾ ਕੋਈ ਵੇਖ ਰਿਹਾ? ਜਦੋਂ ਕੋਈ ਸਾਹਮਣੇ ਵੇਖ ਰਿਹਾ ਹੋਵੇ ਉਦੋਂ ਪਾਪ ਹੋਣ ਦੀ ਸੰਭਾਵਨਾ ਨਹੀਂ ਹੈ, ਗਲਤੀ ਹੋਣ ਦੀ ਸੰਭਾਵਨਾ ਘਟ ਜਾਂਦੀ ਹੈ। ਤੁਸੀਂ ਸਿਆਣੇ ਸੱਜਣ ਬੈਠੇ ਹੋ, ਜਦੋਂ ਕਿਸੇ ਦੁਕਾਨ ਤੇ ਜਾਓ ਨਾ, ਉੱਥੇ ਲਿਖਿਆ ਹੁੰਦਾ ਤੁਸੀਂ ਕੈਮਰੇ ਦੀ ਨਜ਼ਰ ਵਿੱਚ ਹੋ। ਉਹ ਪਤਾ ਕਿਉਂ ਲਿਖਿਆ ਹੈ? ਤਾਂ ਜੋ ਕਿਸੇ ਦੇ ਮਨ ਵਿੱਚ ਚੋਰੀ ਦਾ ਖਿਆਲ ਵੀ ਆਵੇ, ਉਹ ਪੜ੍ਹਨ ਤੋਂ ਬਾਅਦ ਉਹਦੇ ਖਿਆਲ ਮਿਟ ਜਾਏ, ਉਹ ਦੁਕਾਨ ਤੇ ਹੇਰਾ ਫੇਰੀ ਚੋਰੀ ਨਾ ਕਰ ਸਕੇ। ਕਿਉਂ? ਸਾਹਮਣੇ ਦੀਵਾਰ ਤੇ ਲਿਖ ਦਿੱਤਾ ਤੁਸੀਂ ਕੈਮਰੇ ਦੀ ਨਜ਼ਰ ਵਿੱਚ ਹੋ। ਕੈਮਰਾ ਲੱਗਾ ਹੋਵੇ, ਬੰਦਾ ਗਲਤੀ ਕਰਨ, ਚੋਰੀ ਕਰਨ ਤੋਂ ਰੁਕ ਜਾਂਦਾ ਹੈ। ਆਪਣੇ ਉੱਤੇ ਢੁਕਾ ਕੇ ਵੇਖਿਓ, ਹੁਣ ਆਪਾਂ ਕੋਈ ਇਸ ਤਰ੍ਹਾਂ ਬੈਠੇ, ਕੋਈ ਇਸ ਤਰ੍ਹਾਂ ਬੈਠੇ, ਆ ਕੈਮਰਾ ਲੱਗਾ ਨਾ, ਮਾੜਾ ਜਿਹਾ ਤੁਹਾਡੇ ਵੱਲ ਘੁਮਾ ਦਈਏ, ਸਿੱਧੇ ਹੋ ਕੇ ਬਹਿ ਜਾਣਾ। ਕਿਉਂ? ਫੋਟੋ ਜੋ ਆ ਰਹੀ ਹੈ। ਬਾਹਰੀ ਕੈਮਰਾ ਵੀ ਬੰਦੇ ਨੂੰ ਸਹੀ ਸਰੀਰ ਦੀ ਡਾਇਰੈਕਸ਼ਨ ਵੀ ਸਹੀ ਕਰ ਦਿੰਦਾ ਹੈ, ਬਾਡੀ ਲੈਂਗੁਏਜ ਸਹੀ ਹੋ ਜਾਂਦੀ ਹੈ। ਔਰ ਜਦੋਂ ਇਹ ਖਬਰ ਰਵੇ ਕਿ ਮੇਰੇ ਮਨ ਨੂੰ ਸ਼ਬਦ ਗੁਰੂ ਵੇਖ ਰਿਹਾ ਹੈ, ਜਦੋਂ ਇਹ ਯਾਦ ਰਵੇ ਮੈਨੂੰ ਰੱਬ ਵੇਖ ਰਿਹਾ ਹੈ, ਫਿਰ ਮਨ ਦੇ ਗਲਤੀ ਕਰਨ ਦੀ ਸੰਭਾਵਨਾ ਨਹੀਂ ਹੈ। ਇਸੇ ਲਈ ਹਜ਼ੂਰ ਨੇ ਕਿਹਾ ਤੂੰ ਸੰਗਤ ਵਿੱਚ ਆ, ਤੇਰੇ ਮਨ ਨੂੰ ਸੋਝੀ ਆਏਗੀ, ਤੈਨੂੰ ਗੁਰੂ ਵੇਖ ਰਿਹਾ। ਕਿਉਂਕਿ ਸਦ ਸੁਣਦਾ ਸਦ ਵੇਖਦਾ, ਉਹ ਸਦਾ ਸੁਣ ਵੀ ਰਿਹਾ ਤੇ ਤੈਨੂੰ ਵੇਖ ਵੀ ਰਿਹਾ। ਜੇ ਤੂੰ ਪਾਰ ਲੰਘਣਾ, ਫਿਰ ਵਾਹਿਦ ਇੱਕੋ ਇੱਕ ਰਸਤਾ ਗੁਰਮਤਿ ਵਿੱਚ ਦੱਸਿਆ, ਸਾਧ ਸੰਗਤ। ਜਿਵੇਂ ਮਹਾਰਾਜ ਨੇ ਬਚਨ ਕਹੇ, ਭਾਈ ਜੇ ਸੁੱਕੇ ਦਰਖਤਾਂ ਨੂੰ ਪਾਣੀ ਪਾਣ ਲੱਗ ਜਾਓ ਉਹ ਹਰੇ ਹੋ ਜਾਂਦੇ ਨੇ, ਐਦਾਂ ਇਹ ਸੁੱਕਾ ਜਨਮਾਂ ਜਨਮਾਂ ਦਾ ਮਨ ਸ਼ਬਦ ਤੇ ਸੰਗਤ ਵਿੱਚ ਜੁੜ ਜਾਏ, ਇਹ ਫਿਰ ਦੁਬਾਰਾ ਹਰਿਆ ਭਰਿਆ ਹੋ ਜਾਂਦਾ। ਤੁਸੀਂ ਰੋਜ਼ ਪੜ੍ਹਦੇ ਹੋ, ਹੁਣ ਵੀ ਪੜ੍ਹਿਆ ਹੋਏਗਾ।
ਪਾਰ ਲੰਘਣ ਦਾ ਇੱਕੋ ਹੀ ਤਰੀਕਾ ਹੈ, ਮੇਰੇ ਮਾਧੋ ਜੀ ਪੜੋ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ। ਆਪਣੇ ਮਨ ਨੂੰ ਹੁਣ ਪੜਾਓ, ਮਨਾ ਸੰਗਤ ਵਿੱਚ ਜੁੜ, ਬਾਹਰ ਨਾ ਭਟਕ। ਇਹ ਮੌਕਾ ਭਾਗਾਂ ਨਾਲ ਮਿਲਿਆ, ਇਹਨੂੰ ਜੋੜ ਕੇ ਸਮਝਾਓ ਮਨ ਨੂੰ। ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਾਧੋ ਜੀ, ਸਤ ਸੰਗਤ ਮਿਲੇ ਸੋ ਗੁਰ ਪ੍ਰਸਾਦ ਪਰਮ ਪਦ ਪਾਇਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਗੁਰ ਪ੍ਰਸਾਦ ਪਰਮ ਗੱਜ ਕੇ ਗੁਰ ਪ੍ਰਸਾਦ ਸੂਕੇ ਕਾਸ਼ਟ ਹਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲ ਮਾਧੋ ਜੀ, ਸਤ ਸੰਗਤ ਮਿਲੇ ਸੋ। ਆਖੋ ਸਤਨਾਮ ਸ੍ਰੀ। ਜਿਹੜੇ ਪੰਛੀ ਕਮਜ਼ੋਰ ਹੋਣ ਨਾ, ਤੁਸੀਂ ਆਕਾਸ਼ ਵਿੱਚ ਵੇਖਿਓ, ਉਹ ਇਕੱਲੇ ਨਹੀਂ ਉੱਡਦੇ, ਉਹ ਡਾਰਾਂ ਬਣਾ ਕੇ ਉੱਡਣਗੇ। ਕਿਉਂ? ਇਕੱਲੇ ਉੱਡਦਿਆਂ ਕਿਸੇ ਇੱਲ, ਕਾਂ ਜਾਂ ਬਾਜ ਦੇ ਉਹਨਾਂ ਨੂੰ ਹਾਦਸਾਗ੍ਰਸਤ ਪਕੜਨ ਦਾ ਖਤਰਾ ਰਹਿੰਦਾ ਹੈ। ਕੋਈ ਬਾਜ ਉਹਨਾਂ ਨੂੰ ਮਾਰ ਸਕਦਾ ਹੈ, ਕੋਈ ਝਪਟ ਮਾਰ ਕੇ ਇੱਲ ਉਹਨਾਂ ਨੂੰ ਸੁੱਟ ਸਕਦੀ ਹੈ। ਇਕੱਲੇ ਪੰਛੀ ਨੂੰ ਉੱਡਦਿਆਂ ਖਤਰਾ ਹੈ ਤੇ ਪੰਛੀਆਂ ਡਾਰਾਂ ਬਣਾ ਕੇ ਫਿਰ ਉੱਡਦੇ। ਇਸ ਤਰ੍ਹਾਂ ਪਾਤਸ਼ਾਹ ਨੇ ਬਚਨ ਕਿਹਾ, ਕੱਲਿਆਂ ਤੁਰਦਿਆਂ ਤੇਰੇ ਮਨ ਨੂੰ ਖਤਰਾ ਹੈ। ਇਹ ਮਨਾ ਸ਼ਬਦ ਨਾਲ ਤੁਰਨਾ ਸ਼ੁਰੂ ਕਰ। ਮੇਰੇ ਮਨ ਗੁਰ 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 ਸਦ ਕਰੀਐ, ਰਤਨ ਜਨਮ ਸਫਲ ਗੁਰ ਕੀਆ, ਦਰਸ਼ਨ ਕੋ ਬਲਿਹਰੀਐ। ਹਰ ਰੋਜ਼ ਤੁਸੀਂ ਪੜੋਗੇ, ਦੋ ਵਾਰ ਗੁਰਦੁਆਰੇ ਪੜਿਆ ਜਾਂਦਾ ਸਵੇਰੇ ਸ਼ਾਮ, ਜਿੱਥੇ ਮਹਾਰਾਜ ਮਨ ਨੂੰ ਕਹਿਣਗੇ ਕੱਲਾ ਨਾ ਰਹੀਂ, ਤੇਤੋਂ ਪਾਪ ਹੋ ਜਾਣਗੇ, ਇਕੱਲਾ ਨਾ ਰਹੀਂ, ਤੂੰ ਭਟਕ ਸਕਦਾ। ਮਹਾਰਾਜ ਫਿਰ ਕੀ ਕਰੀਏ? ਕਹਿੰਦੇ ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਪੜੋਏ ਮਨ ਮੇਰੇ, ਤੂੰ ਸਦਾ ਰਹੋ ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਤੇਰੇ ਸਾਰੇ ਦੁੱਖ ਉਤਰ ਸਕਦੇ ਨੇ। ਰੱਬ ਨਾਲ ਰਹਿਣਾ ਸ਼ੁਰੂ ਕਰ, ਫਿਰ ਉਹਦੀ ਇਹ ਵਡਿਆਈ ਹੈ। ਜਿੱਦਣ ਮਨਾ ਤੂੰ ਸ਼ਬਦ ਨਾਲ ਰਹਿਣ ਲੱਗ ਪਿਆ ਨਾ, ਉਦਣ ਤੇਰਾ ਅੰਗੀਕਾਰ ਸੰਭਾਲ ਸ਼ਬਦ ਗੁਰੂ ਨੇ ਕਰਨੀ। ਅੰਗੀਕਾਰੋ ਕਰੇ ਤੇਰਾ, ਪੜੋ ਕਾਰਜ ਸਭ ਸਵਾਰਨਾ। ਉਹ ਤੇਰਾ ਅੰਗੀਕਾਰ ਕਰੇਗਾ, ਤੇਰਾ ਕਾਰਜ ਸਵਾਰੇਗਾ। ਇਸ ਲਈ ਮਨਾ ਉੱਠਦਿਆਂ, ਬਹਿੰਦਿਆਂ, ਤੁਰਦਿਆਂ, ਫਿਰਦਿਆਂ, ਕਿਰਤ ਕਰਮ ਕਰਦਿਆਂ ਕਹਿ ਸਤਨਾਮ ਸ੍ਰੀ ਵਾਹਿਗੁਰੂ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਮਰਦਾਨਾ ਜੀ ਨੂੰ ਸੁਲਤਾਨਪੁਰ ਲੈ ਆਏ। ਇੱਥੇ ਰਹਿੰਦਿਆਂ ਬੇਬੇ ਨਾਨਕੀ ਜੀ ਨੇ ਆਪਣੀ ਰਿਸ਼ਤੇਦਾਰੀ ਵਿੱਚ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਸਗਾਈ ਕੀਤੀ। ਤਕਰੀਬਨ ਬਹੁਤਾਤ ਵਿੱਚ ਵਿਦਵਾਨਾਂ ਦਾ ਇਹ ਖਿਆਲ ਹੈ, ਲਿਖਤ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਵਿਆਹ ਸ਼ਾਦੀ ਬਰਾਤ ਜਿਹੜੀ ਹੈ ਉਹ ਸੁਲਤਾਨਪੁਰ ਤੋਂ ਬਟਾਲੇ ਗਈ ਹੈ। ਕੁਝ ਕੁ ਵਿਦਵਾਨਾਂ ਲਿਖਿਆ ਵੀ ਤਲਵੰਡੀਓਂ ਬਰਾਤ ਚੜੀ, ਕਿਉਂਕਿ ਰਿਸ਼ਤਾ ਵੀ ਬੇਬੇ ਨਾਨਕੀ ਨੇ ਕੀਤਾ, ਉਹਦੀ ਰਿਸ਼ਤੇਦਾਰੀ ਵਿੱਚੋਂ ਭਾਈਆਂ ਜੈ ਰਾਮ ਨੇ, ਕਿਉਂਕਿ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਹੁਰਾ ਸਾਹਿਬ ਬਟਾਲੇ ਤੋਂ ਸੁਲਤਾਨਪੁਰ ਲੋਧੀ ਲੇਖਾ ਹਿਸਾਬ ਕਰਨ ਆਉਂਦੇ ਸਨ, ਉੱਥੇ ਮਿੱਤਰਤਾ ਰਿਸ਼ਤੇਦਾਰੀ ਬਣੀ, ਉਹੀਓ ਮਿੱਤਰਤਾ ਨੂੰ ਹੋਰ ਗੂੜ੍ਹੀ ਰਿਸ਼ਤੇਦਾਰੀ ਵਿੱਚ ਬਦਲ ਦਿੱਤਾ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਸਗਾਈ ਬਟਾਲੇ ਕਰ ਦਿੱਤੀ। ਜਦੋਂ ਰਿਸ਼ਤਾ ਕਰਨਾ ਸੀ, ਕੁੜਮਾਈ ਕਰਨੀ ਸੀ, ਉਦੋਂ ਤਲਵੰਡੀ ਤੋਂ ਪਰਿਵਾਰ ਸੱਦਿਆ ਗਿਆ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਿਤਾ ਮਹਿਤਾ ਕਾਲੂ ਜੀ ਔਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਾਚਾ ਬਾਬਾ ਲਾਲੂ ਜੀ, ਮਾਤਾ ਤ੍ਰਿਪਤਾ ਜੀ, ਮਾਮਾ ਜੀ ਜਿਨ੍ਹਾਂ ਦਾ ਨਾਮ ਇਤਿਹਾਸ ਵਿੱਚ ਬਾਬਾ ਕ੍ਰਿਸ਼ਨਾ ਜੀ ਆਇਆ। ਨਾਨਕੇ ਪਿੰਡੋਂ ਨਾਨਾ, ਮਾਮਾ, ਮਾਮੀ ਪਰਿਵਾਰ ਸੱਦੇ ਗਏ। ਦੋਵੇਂ ਪਰਿਵਾਰ ਰਿਸ਼ਤੇਦਾਰ ਸੁਲਤਾਨਪੁਰ ਇਕੱਠੇ ਹੋਏ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਕੁੜਮਾਈ ਹੋਈ। ਵੈਸੇ ਸਾਡਾ ਗੁਰਮਤਿ ਦਾ ਸ਼ਬਦ ਕੁੜਮਾਈ ਹੈ, ਸਗਾਈ ਜਿਹੜਾ ਇਹ ਗੁਰਮਤਿ ਦਾ ਬਹੁਤਾ ਸ਼ਬਦ ਨਹੀਂ। ਬਹੁਤਾਤ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਕੁੜਮਾਈ ਸ਼ਬਦ ਪੜ੍ਹੋ। ਕੁੜਮਾਈ ਦਾ ਅਰਥ ਵਿਦਵਾਨਾਂ ਨੇ ਕੀਤਾ ਕੋੜਮੇ ਵਿੱਚ ਜੁੜਨਾ। ਇੱਕ ਪਰਿਵਾਰ ਦੂਜਾ ਪਰਿਵਾਰ, ਧੀ ਬੱਚਾ ਜਿਹੜਾ ਕਿਸੇ ਧੀ ਨੂੰ ਦੂਜੇ ਕੋੜਮੇ ਨਾਲ ਜੋੜਿਆ ਜਾ ਰਿਹਾ ਹੈ, ਉੱਥੇ ਦੋਏ ਧਿਰਾਂ ਇਕੱਠੀਆਂ ਹੋਈਆਂ, ਕੁੜਮੇ ਕੋੜਮੇ ਨਾਲ ਜੁੜਿਆ, ਖਾਨਦਾਨ ਨਾਲ ਜੋੜ ਹੋਇਆ, ਉਹਨੂੰ ਕੁੜਮਾਈ ਕਹਿੰਦੇ ਨੇ।
ਸੱਚੇ ਪਾਤਸ਼ਾਹ ਬਾਣੀ ਅੰਦਰ ਵੀ ਬਚਨ ਕਹਿਣਗੇ, ਕੁੜਮ ਕੁੜਮਾਈ ਆਇਆ ਬਲਰਾਮ ਜੀਓ। ਭਾਉ ਕਰਕੇ, ਪ੍ਰੇਮ ਕਰਕੇ ਦੋਵੇਂ ਪਰਿਵਾਰ ਜਦੋਂ ਇੱਕ ਦੂਜੇ ਕੋੜਮੇ ਨਾਲ, ਖਾਨਦਾਨ ਨਾਲ ਜੁੜਦੇ, ਉਹਨੂੰ ਕੁੜਮਾਈ ਕਹਿੰਦੇ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਕੁੜਮਾਈ ਸ਼ਗਨ ਹੋਣਾ ਸੀ, ਉਸ ਦਿਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਵਾਸਤੇ ਬਹੁਤ ਸੁੰਦਰ ਚੋਲਾ ਬੇਬੇ ਨਾਨਕੀ ਜੀ ਨੇ ਤਿਆਰ ਕਰਵਾਇਆ। ਉਹ ਚੋਲਾ ਉਸ ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਪਹਿਨਿਆ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਅੱਜ ਰਿਸ਼ਤਾ ਸ਼ਗਨ ਹੋਣਾ ਸੀ, ਦੋਵੇਂ ਪਰਿਵਾਰ ਇਕੱਠੇ ਹੋਏ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਭਾਈ ਮਰਦਾਨਾ ਪਤਾ ਕੀ ਕਹਿੰਦੇ ਨੇ? ਕਹਿੰਦੇ ਮਹਾਰਾਜ ਅੱਜ ਜਜਮਾਨ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ। ਹੇ ਗੁਰੂ ਨਾਨਕ, ਐ ਜਜਮਾਨ ਅੱਜ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ। ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਮਰਦਾਨੇ ਦੇ ਭਾਈ ਵੀ ਨੇ, ਮਿੱਤਰ ਵੀ ਨੇ, ਪਿਆਰ ਵੀ ਹੈ। ਔਰ ਸਾਧ ਸੰਗਤ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਮਿੱਤਰ ਦੋਸਤ ਭਾਈ ਮਰਦਾਨਾ ਭਾਈ ਵੀ ਹੈ, ਦੋਸਤ ਵੀ ਹੈ, ਮਿੱਤਰ ਵੀ ਹੈ, ਯਾਰ ਵੀ ਹੈ। ਯਾਰ ਦਾ ਅਰਥ ਹੁੰਦਾ ਬਹੁਤ ਨੇੜੇ ਦਾ ਪਿਆਰ ਹੋਣਾ। ਉਂਝ ਕੁਝ ਸ਼ਬਦ ਇਸ ਤਰ੍ਹਾਂ ਦੇ ਕਈ ਵਾਰ ਕੱਲ੍ਹ ਵੀ ਮੈਂ ਬੇਨਤੀ ਕੀਤੀ ਬਦਨਾਮ ਹੋ ਗਏ ਨੇ, ਪਰ ਗੁਰਮਤਿ ਦੇ ਅੰਦਰ ਇਹਨਾਂ ਚੀਜ਼ਾਂ ਦਾ ਖਿਆਲ ਰੱਖਿਆ ਗਿਆ। ਜਿੱਥੇ ਯਾਰ ਸ਼ਬਦ ਮਾੜੀ ਜਗ੍ਹਾ ਤੇ ਵਰਤਿਆ ਨਾ, ਉਹ ਜੱਜੇ ਨਾਲ ਹੈ। ਗੁਰਮੁਖ ਪਿਆਰੇ ਬਾਣੀ ਪੜ੍ਹਨ ਵਾਲੇ ਬੈਠੇ ਨੇ, ਜਿੱਥੇ ਜੱਜੇ ਨਾਲ ਸ਼ਬਦ ਆਏਗਾ ਉਹ ਸਾਧ ਸੰਗਤ ਵਿਵਚਾਰੀ ਵਾਸਤੇ ਵਰਤਿਆ। ਚੋਰ ਜਾਰ ਜੁਆਰ ਤੇ ਬੁਰਾ। ਜਾਂ ਭਾਈ ਗੁਰਦਾਸ ਜੀ ਕਹਿਣਗੇ ਵਿਸ਼ਵਾਸਘਾਤੀ ਕਿਰਤ ਘਣ ਮੈਂ ਕੋ ਨਾ ਰਖੰਦਾ। ਉੱਥੇ ਕਹਿਣਗੇ ਚੋਰ ਜਾਰ ਜੁਆਰ ਹੋ ਪਰ ਘਰ ਜੋ ਹੁੰਦਾ, ਉਹ ਵੀ ਜੱਜੇ ਨਾਲ। ਜਿਹੜਾ ਜੱਜੇ ਨਾਲ ਬਾਣੀ ਦੇ ਅੰਦਰ ਯਾਰ ਆਵੇ ਉਹ ਵਿਚਾਰੀ ਬੰਦੇ ਵਾਸਤੇ ਹੈ। ਜਿਹੜਾ ਯਈਏ ਨਾਲ ਲਿਖਿਆ ਉਹ ਤੁਸੀਂ ਬਾਣੀ ਪੜੋਗੇ, ਸੁਣ ਯਾਰ ਹਮਾਰੇ ਸੱਜਣ ਇੱਕ ਕਰੂੰ ਬੇਨਤੀ ਆ। ਯਾਰ ਵੇ ਕਿਛ ਹਿੱਛੀ ਨਿੱਛੀ ਨਾ, ਉਹ ਅਕਾਲ ਪੁਰਖ ਵਾਹਿਗੁਰੂ ਨੂੰ ਯਾਰ ਕਰਕੇ ਸੰਬੋਧਨ ਹੋਇਆ। ਔਰ ਸਾਧ ਸੰਗਤ ਇਸੇ ਲਈ ਦਸਵੇਂ ਪਾਤਸ਼ਾਹ ਨੇ ਜਦੋਂ ਖਿਆਲ ਪਾਤਸ਼ਾਹੀ ਦਸਵੀਂ ਲਿਖਿਆ ਹੋਇਆ ਪੜੋਗੇ, ਉਹਦੇ ਵਿੱਚ ਵੀ ਯਾਰੜੇ ਦਾ ਸਾਨੂੰ ਸੱਥਰ ਚੰਗਾ ਭੱਠ ਖੇੜਿਆਂ ਦਾ ਰਹਿਣਾ, ਉਹ ਵੀ ਯਈਏ ਸ਼ਬਦ ਨਾਲ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਿੱਘੇ ਮਿੱਤਰ ਯਾਰ ਨੇ ਭਾਈ ਮਰਦਾਨਾ ਜੀ, ਔਰ ਭਰਾ ਵੀ ਨੇ। ਅੱਜ ਪਾਤਸ਼ਾਹ ਤੋਂ ਹੀ ਪੁੱਛਦੇ ਨੇ, ਮਰਦਾਨਿਆਂ ਕਿਵੇਂ ਠੀਕ ਲੱਗ ਰਹੇ ਹੈ? ਕਹਿੰਦੇ ਮਹਾਰਾਜ ਬਹੁਤ ਸੋਹਣੇ ਲੱਗ ਰਹੇ। ਅੱਜ ਤੁਹਾਡੇ ਸਰੀਰ ਤੇ ਪਹਿਨਿਆ ਚੋਲਾ ਬਹੁਤ ਸੋਹਣਾ ਹੈ। ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਸਗਾਈ ਕੁੜਮਾਈ ਹੋ ਗਈ, ਦੋਵੇਂ ਪਰਿਵਾਰ ਰਿਸ਼ਤੇਦਾਰ ਵਿਆਹ ਬੰਨ੍ਹ ਕੇ ਚਲੇ ਗਏ। ਉਦਣ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਮਾਤਾ ਜੀ ਔਰ ਪਿਤਾ ਜੀ ਮਾਂ ਤ੍ਰਿਪਤਾ ਜੀ ਨੇ ਪਿਤਾ ਮਹਿਤਾ ਕਾਲੂ ਜੀ ਨੂੰ ਕਿਹਾ, ਜੀ ਆਪਾਂ ਸਭ ਨੂੰ ਵਧਾਈਆਂ ਦਿੱਤੀਆਂ ਨੇ, ਆਪਣਾ ਇਕਲੌਤਾ ਪੁੱਤਰ ਅੱਜ ਰਿਸ਼ਤਾ ਹੋਇਆ, ਵਿਆਹ ਬੰਨਿਆ, ਸਭ ਨੂੰ ਪੈਸੇ ਵਧਾਈ ਦਿੱਤੇ ਨੇ। ਜੇ ਆਪਾਂ ਇਹੀਓ ਰਿਸ਼ਤਾ ਤਲਵੰਡੀ ਕਰਦੇ ਤਾਂ ਤਲਵੰਡੀ ਦੇ ਲਾਗੀਆਂ ਨੂੰ ਵੀ ਕੁਝ ਦੇਣਾ ਸੀ। ਆਪਣਾ ਤਾਂ ਲਾਗੀ ਡੂਮ ਮਰਾਸੀ ਮਰਦਾਨਾ ਹੀ ਹੈ ਨਾ, ਨਾਲੇ ਉਹ ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਦਾ ਮਿੱਤਰ ਬਣਿਆ ਹੋਇਆ, ਮਰਦਾਨੇ ਨੂੰ ਵੀ ਕੁਝ ਦਿਓ। ਮਾਂ ਤ੍ਰਿਪਤਾ ਕਹਿੰਦੀ ਹੈ ਪਿਤਾ ਮਹਿਤਾ ਕਾਲੂ ਜੀ, ਮਰਦਾਨੇ ਨੂੰ ਵੀ ਕੁਝ ਦਿਓ। ਜੇ ਆਪਾਂ ਰਿਸ਼ਤਾ ਤਲਵੰਡੀ ਕਰਦੇ, ਆਈਓ ਸਗਨ ਬਿਹਾਰ ਪਿੰਡ ਤਲਵੰਡੀ ਕਰਦੇ, ਤਾਂ ਵੀ ਤਾਂ ਕੁਝ ਦੇਣਾ ਸੀ। ਆਪਣਾ ਸਗਨ ਬਿਹਾਰ ਤਾਂ ਇਹਦੇ ਨਾਲ ਬਣਦਾ ਹੈ, ਤੁਸੀਂ ਸੁਲਤਾਨਪੁਰ ਲੋਧੀ ਦੇ ਲਾਗੀਆਂ ਨੂੰ ਦੇ ਦਿੱਤਾ ਤੇ ਮਰਦਾਨੇ ਨੂੰ ਵੀ ਕੋਈ ਸਗਨ ਦਿਓ। ਪਿਤਾ ਮਹਿਤਾ ਕਾਲੂ ਜੀ ਨੇ ਬਚਦੇ ਹੋਏ ਪੈਸੇ ਕੁਝ ਬੋਝੇ ਵਿੱਚੋਂ ਕੱਢ ਕੇ ਭਾਈ ਮਰਦਾਨਾ ਜੀ ਨੂੰ ਦੇ ਦਿੱਤੇ। ਪਿਤਾ ਜੀ ਦੁਆਰਾ ਦਿੱਤੇ ਹੋਏ ਪੈਸੇ ਮਰਦਾਨੇ ਲੈ ਲਏ। ਜਦੋਂ ਸਗਨ ਸਗਾਈ ਦੀ ਰਸਮ ਪੂਰੀ ਹੋ ਗਈ, ਸ਼ਾਮਾਂ ਪਈਆਂ, ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਮਰਦਾਨੇ ਵੱਲੋਂ ਮੂੰਹ ਫੇਰ ਲਿਆ। ਐ ਮਹਿਸੂਸ ਹੋਇਆ ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਨਾਰਾਜ਼ ਹੋ ਗਏ। ਪਾਤਸ਼ਾਹ ਨੇ ਬੁਲਾਇਆ ਨਹੀਂ, ਮੂੰਹ ਫੇਰ ਲਿਆ। ਇੱਕ ਘੜੀ ਲੰਘ ਗਈ, ਦੋ ਘੜੀਆਂ ਲੰਘ ਗਈਆਂ, ਮਨ ਨੂੰ ਖਿੱਚ ਪੈਣ ਲੱਗ ਪਈ। ਜਿਹਦੇ ਨਾਲ ਬਹੁਤ ਪਿਆਰ ਹੋਵੇ, ਜੇ ਉਹ ਨਾਰਾਜ਼ ਹੋ ਜਾਏ ਨਾ, ਉਹਦੀਆਂ ਅੱਖਾਂ ਤੋਂ ਪਤਾ ਲੱਗ ਜਾਂਦਾ ਵੀ ਨਾਰਾਜ਼ ਹੈ ਮੇਰੇ ਨਾਲ। ਉਹਦੇ ਚਿਹਰੇ ਤੋਂ, ਉਹਦੀਆਂ ਅੱਖਾਂ ਤੋਂ ਪਤਾ ਲੱਗ ਜਾਂਦਾ ਵੀ ਇਹ ਬੰਦਾ ਮੇਰੇ ਨਾਲ ਨਾਰਾਜ਼ ਹੈ। ਜਿਹਦੇ ਨਾਲ ਪਿਆਰ ਹੋਵੇ, ਔਰ ਸਾਧ ਸੰਗਤ ਮਾਫ ਕਰਿਓ, ਜਿਹਦੇ ਨਾਲ ਦਿਲੋਂ ਅੰਦਰੋਂ ਖਿੱਚ ਪਿਆਰ ਹੋਵੇ, ਉਹਦੀ ਨਾਰਾਜ਼ਗੀ ਬਰਦਾਸ਼ਤ ਨਹੀਂ ਫਿਰ ਹੁੰਦੀ। ਜਿਹਦਾ ਯਾਰ, ਜਿਹਦਾ ਮਿੱਤਰ ਭਾਈ ਗੁਰੂ ਨਾਨਕ ਹੋਵੇ, ਉਸ ਭਾਈ ਮਰਦਾਨੇ ਨੂੰ ਤਾਂ ਉਹ ਬਰਦਾਸ਼ਤ ਹੋਏ ਨਹੀਂ ਸੀ ਸਕਦਾ। ਜਦੋਂ ਗੁਰੂ ਨੇ ਮੂੰਹ ਫੇਰ ਲਿਆ ਨਾ, ਉਹ ਅੰਦਰ ਦੀ ਖਿੱਚ ਵਿਛੋੜਾ ਬਰਦਾਸ਼ਤ ਨਹੀਂ ਹੋਇਆ। ਅਖੀਰ ਸ਼ਾਮਾਂ ਪੈਂਦਿਆਂ ਮਰਦਾਨੇ ਹੱਥ ਜੋੜ ਪੁੱਛ ਹੀ ਲਿਆ, ਮਹਾਰਾਜ ਕਾਈ ਮੇਰੇ ਸੇ ਕੋਈ ਗੁਸਤਾਖੀ ਹੋਈ ਹੈ? ਮਹਾਰਾਜ ਤੁਹਾਡੇ ਸਗਨ ਵਿਹਾਰ ਵਿੱਚ ਮੇਰੇ ਕੋਲੋਂ ਕੋਈ ਗੁਸਤਾਖੀ ਹੋ ਗਈ, ਕੋਈ ਗਲਤੀ ਹੋਈ ਹੈ? ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਬੋਲੇ, ਮਰਦਾਨਿਆਂ ਬਹੁਤ ਵੱਡੀ ਗੁਸਤਾਖੀ ਹੋਈ। ਮਹਾਰਾਜ ਮੇਰੇ ਕੋਲੋਂ ਜਿਹੜੀ ਭੁੱਲ ਹੋਈ ਹੈ ਮੈਨੂੰ ਦੱਸ ਦਿਓ, ਮੇਰੇ ਤੋਂ ਕੀ ਗੁਸਤਾਖੀ ਹੋਈ ਹੈ? ਮਹਾਰਾਜ ਮੇਰੀ ਗਲਤੀ ਦੱਸ ਦਿਓ, ਪਰ ਮੇਰੇ ਨਾਲੋਂ ਮੂੰਹ ਨਾ ਫੇਰੋ। ਇੰਨਾ ਦਰਦ ਪਾਤਸ਼ਾਹ ਕਿਸੇ ਹੋਰ ਚੀਜ਼ ਦਾ ਨਹੀਂ ਹੁੰਦਾ ਜਿੰਨਾ ਦਰਦ ਤੇਰੇ ਮੂੰਹ ਫੇਰਨ ਨਾਲ ਹੁੰਦਾ। ਇਹ ਜਿਨ੍ਹਾਂ ਨੂੰ ਅੰਦਰੋਂ ਪ੍ਰੇਮ ਉਹਨਾਂ ਨੂੰ ਪਤਾ ਹੈ, ਜਿਨ੍ਹਾਂ ਦੇ ਅੰਦਰ ਪ੍ਰੇਮ ਪੈਦਾ ਹੋਇਆ ਉਹਨੇ ਵਾਕਿਆ ਗੁਰੂ ਨੂੰ ਕਹਿ ਦਿੱਤਾ, ਆਰੇ ਦਾ ਇੰਨਾ ਦਰਦ ਨਹੀਂ ਹੈ ਜਿੰਨਾ ਦਰਦ ਤੇਰਾ ਮੁਖ ਫੇਰਨ ਦਾ ਹੈ। ਦਾਤਿਆ ਮੁਖ ਨਾ ਫੇਰੀ, ਭਾਵੇਂ ਸੀਸ ਤੇ ਆਰਾ ਚੱਲਦਾ ਰਹੇ।
ਜਦੋਂ ਭਾਈ ਮਤੀ ਦਾਸ ਜੀ ਤੋਂ ਆਖਰੀ ਖੁਆਇਸ਼ ਪੁੱਛੀ ਗਈ ਨਾ ਦਿੱਲੀ ਚਾਂਦਨੀ ਚੌਂਕ ਵਿੱਚ, ਉਦੋਂ ਇਹੀਓ ਖੁਆਇਸ਼ ਆਖਰੀ ਰੱਖੀ, ਮੇਰਾ ਮੂੰਹ ਗੁਰੂ ਤੇਗ ਬਹਾਦਰ ਮਹਾਰਾਜ ਵੱਲ ਕਰ ਦਿਓ। ਕਾਜੀ ਨੇ ਪੁੱਛਿਆ ਇਹਦੇ ਨਾਲ ਕੀ ਹੋਏਗਾ? ਕਹਿੰਦਾ ਆਰਾ ਮੇਰੇ ਸੀਸ ਤੇ ਚੱਲੀ ਜਾਏ, ਪਰ ਮੇਰਾ ਮੁਖ ਮੇਰੇ ਗੁਰੂ ਵੱਲ ਤੇ ਗੁਰੂ ਦਾ ਮੂੰਹ ਮੇਰੇ ਵੱਲ ਹੋਵੇ, ਫਿਰ ਆਰੇ ਦੀ ਪੀੜ ਮਹਿਸੂਸ ਨਹੀਂ ਹੋਏਗੀ। ਜਿੱਦਣ ਗੁਰੂ ਮੂੰਹ ਫੇਰ ਲੈਂਦਾ, ਆਰੇ ਨਾਲੋਂ ਵੀ ਵੱਧ ਦਰਦ ਹੁੰਦਾ। ਕਰਬਟ ਭਲਾ ਨਾ ਕਰਬਤ ਤੇਰੀ, ਕਰਬਤ ਭਲਾ, ਕਰਬਤ ਕਹਿੰਦੇ ਆਰੇ ਨੂੰ, ਕਰਬਤ ਭਲਾ ਨਾ ਕਰਬਟ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਬਟ ਦੇ ਮੋਕੋਂ ਕਾਹੇ ਕੋ ਮਾਰੇ। ਭਾਈ ਮਰਦਾਨੇ ਕਿਹਾ, ਬਾਬਾ ਤੇਰਾ ਮੂੰਹ ਫੇਰਿਆ ਬਰਦਾਸ਼ਤ ਨਹੀਂ ਹੁੰਦਾ, ਮੇਰੀ ਗਲਤੀ ਦੱਸੋ ਕੀ ਹੈ? ਹਜ਼ੂਰ ਨੇ ਕਿਹਾ, ਮਰਦਾਨਿਆ ਅਸੀਂ ਤਲਵੰਡੀਓਂ ਤੁਰੇ, ਤੈਨੂੰ ਆਪਣਾ ਭਾਈ ਬਣਾ ਕੇ ਤੁਰੇ। ਲੋਕ ਪੁੱਛਦੇ ਰਹੇ, ਬਾਬਾ ਮਰਦਾਨੇ ਨੂੰ ਸੀਰੀ ਰੱਖਿਆ, ਮਰਦਾਨੇ ਡੋਮ ਮਿਰਾਸੀ ਨੂੰ ਨਾਲ ਨੌਕਰ ਰੱਖਿਆ। ਅਸੀਂ ਸਭ ਨੂੰ ਕਿਹਾ ਖਬਰਦਾਰ ਜੇ ਕਿਸੇ ਨੇ ਮਰਦਾਨੇ ਨੂੰ ਸੀਰੀ ਕਿਹਾ, ਖਬਰਦਾਰ ਜੇ ਕਿਸੇ ਮਰਦਾਨੇ ਨੂੰ ਨੌਕਰ ਕਿਹਾ, ਮਰਦਾਨਾ ਨੌਕਰ ਸੀਰੀ ਨਹੀਂ ਹੈ, ਮਰਦਾਨਾ ਮੇਰਾ ਭਾਈ ਹੈ। ਮਰਦਾਨਿਆਂ ਤੈਨੂੰ ਭਾਈ ਬਣਾ ਕੇ ਤੁਰੇ ਸੀ, ਤੂੰ ਲਾਗੀ ਕਿਉਂ ਬਣ ਗਿਆ? ਤੂੰ ਹੱਥ ਅੱਡ ਕੇ ਪਿਤਾ ਜੀ ਕੋਲੋਂ ਲਾਗ ਕਿਵੇਂ ਲੈ ਲਿਆ? ਹੱਥ ਜੋੜੇ, ਅੱਖਾਂ ਭਰ ਲਈਆਂ, ਪਾਤਸ਼ਾਹ ਮੈਂ ਮੰਗਿਆ ਨਹੀਂ, ਉਹਨਾਂ ਆਪੇ ਹੀ ਦਿੱਤਾ। ਮੈਂ ਮੰਗਿਆ ਨਹੀਂ, ਮਾਂ ਤ੍ਰਿਪਤਾ ਜੀ ਨੇ ਕਹਿ ਦਿੱਤਾ ਜੇ ਰਿਸ਼ਤਾ ਤਲਵੰਡੀ ਕਰਦੇ ਤਾਂ ਤਲਵੰਡੀਆਂ ਦੇ ਲਾਗੀਆਂ ਨੂੰ ਵੀ ਲਾਗ ਦੇਣਾ ਸੀ। ਮਰਦਾਨਾ ਸਾਡੇ ਤਲਵੰਡੀ ਦਾ, ਨਾਲੇ ਨਾਨਕ ਦਾ ਮਿੱਤਰ ਹੈ, ਇਹਨੂੰ ਦਿਓ। ਤਾਂ ਮੈਨੂੰ ਪਿਤਾ ਜੀ ਨੇ ਪੈਸੇ ਦੇ ਦਿੱਤੇ। ਹਜ਼ੂਰ ਨੇ ਕਿਹਾ ਜਾ ਮਰਦਾਨਿਆਂ ਪੈਸੇ ਵਾਪਸ ਕਰ ਕੇ ਆ। ਮਰਦਾਨਿਆਂ ਇਹ ਪੈਸੇ ਲਾਗ ਵਿੱਚ ਮਿਲੇ ਨੇ, ਮੈਂ ਤੈਨੂੰ ਲਾਗੀ ਨਹੀਂ ਰਹਿਣ ਦੇਣਾ। ਮੈਂ ਲੋਕਾਂ ਦੇ ਹੱਥ ਕਿਸੇ ਅੱਗੇ ਤੂੰ ਹੱਥ ਅੱਡੇ, ਤੈਨੂੰ ਹੱਥ ਅੱਡਣ ਵਾਲਾ ਰਹਿਣ ਨਹੀਂ ਦੇਣਾ। ਮਰਦਾਨਿਆਂ ਜਾ ਪੈਸੇ ਵਾਪਸ ਕਰ। ਉਸੇ ਵਕਤ ਗੁਰੂ ਦਾ ਹੁਕਮ ਮੰਨਿਆ, ਭਾਈ ਮਰਦਾਨਾ ਜੀ ਨੇ ਉਹੀਓ ਦਮੜੇ ਪੈਸੇ ਜਾ ਕੇ ਪਿਤਾ ਜੀ ਨੂੰ ਵਾਪਸ ਕਰ ਦਿੱਤੇ। ਸਾਧ ਸੰਗਤ ਵੇਖਿਓ, ਜਿਵੇਂ ਜਿਵੇਂ ਮਹਾਰਾਜ ਦਾ ਸੰਗ ਉਮਰ ਵੱਧਦੀ ਗਈ ਨਾ, ਤਿਵੇਂ ਤਿਵੇਂ ਭਾਈ ਮਰਦਾਨੇ ਦੀ ਅਵਸਥਾ ਬਦਲਦੀ ਗਈ। ਇਹ ਯਕਦਮ ਅਵਸਥਾ ਨਹੀਂ ਬਦਲਦੀ। ਹੁਣ ਭਾਈ ਮਰਦਾਨਾ ਹੁਕਮ ਮੰਨ ਕੇ ਗੁਰੂ ਨੂੰ ਗੁਰੂ ਮੰਨਣ ਲੱਗ ਪਿਆ, ਮੋਹਰੇ ਜਵਾਬ ਤਲਬੀ ਮੁੱਕ ਗਈ ਹੈ। ਹਜ਼ੂਰ ਨੂੰ ਕਿਹਾ ਮਹਾਰਾਜ ਸਤ ਵਚਨ, ਜਾ ਕੇ ਪੈਸੇ ਵਾਪਸ ਕਰ ਦਿੱਤੇ। ਤੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਜਦੋਂ ਮਰਦਾਨਾ ਪੈਸੇ ਵਾਪਸ ਕਰਕੇ ਆਇਆ, ਹਜ਼ੂਰ ਨੇ ਘੁੱਟ ਕੇ ਗਲ ਨਾਲ ਲਾ ਲਿਆ। ਕਹਿੰਦੇ ਮਰਦਾਨਿਆ ਹੁਣ ਤੇਰਾ ਤੇ ਸਾਡਾ ਕਦੇ ਵਿਛੋੜਾ ਨਹੀਂ ਪੈ ਸਕਦਾ। ਮਰਦਾਨਿਆਂ ਦੱਸ ਕੁਝ ਚਾਹੀਦਾ? ਹੱਥ ਜੋੜ ਕੇ ਕਿਹਾ ਮਹਾਰਾਜ ਕੁਝ ਨਹੀਂ ਚਾਹੀਦਾ। ਪਾਤਸ਼ਾਹ ਨੇ ਫਿਰ ਬਚਨ ਕਹੇ, ਮਰਦਾਨਿਆਂ ਤੂੰ ਸਵੇਰੇ ਕੁਝ ਕਹਿੰਦਾ ਸੀ ਕਿ ਅਸੀਂ ਵਾਕਿਆ ਹੀ ਆ ਚੋਲੇ ਵਿੱਚ ਸੋਹਣੇ ਲੱਗਦੇ ਹਾਂ?
ਮਰਦਾਨੇ ਕਿਹਾ, ਹਾਂ ਮਹਾਰਾਜ, ਕਿਉਂ ਨਹੀਂ, ਤੁਸੀਂ ਤਾਂ ਵੈਸੇ ਹੀ ਬਹੁਤ ਸੋਹਣੇ ਲੱਗਦੇ ਹੋ, ਪਰ ਅੱਜ ਜਿਹੜਾ ਚੋਲਾ ਤੁਸੀਂ ਪਹਿਨਿਆ ਮਹਾਰਾਜ ਤੁਹਾਨੂੰ ਬਹੁਤ ਸੋਹਣਾ ਲੱਗਦਾ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਉਹ ਕੇਸਰੀ ਰੰਗ ਦਾ ਚੋਲਾ ਉਤਾਰਿਆ, ਭਾਈ ਮਰਦਾਨੇ ਨੂੰ ਦੇ ਕੇ ਕਿਹਾ, ਅੱਜ ਤੋਂ ਬਾਅਦ ਤੂੰ ਪਹਿਨਿਆ ਕਰ। ਆਪਣੇ ਸਗਨ ਵਾਲਾ।